ਆ ਟੀਕੇ ਨਾਲ ਹੁੰਦੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਆ। ਚੜੈਕ ਵਾਲੀ ਨਹਿਰ ਤੇ ਬਾਈ ਦਾ ਘਰ ਆ, ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਅੱਜ ਦੀ ਵੀਡੀਓ ਦੇ ਵਿੱਚ ਤਿੰਨ ਜਾਨਵਰ ਬਾਈ ਦੇ ਸੇਲ ਆ, ਤਿੰਨ ਹੀ ਪਸ਼ੂ ਆ, ਤਿੰਨੇ ਹੀ ਸੇਲ ਆ, ਤਿੰਨੇ ਸੂਏ ਸਵਾਏ ਆ। ਇੱਕ ਤੋਕੜ ਗੱਭਣ ਚੈੱਕ ਪਾਸ ਆ, ਦੋ ਤਾਜ਼ੀਆਂ ਸੂਈਆਂ ਵਹਿੜਾਂ, ਇੱਕ ਤੋਕੜ ਗੱਭਣ ਚੈੱਕ ਪਾਸ ਆ, ਆਹ ਤੋਕੜ ਗੱਭਣ ਚੈੱਕ ਪਾਸ ਆ, ਆਹ ਵਹਿੜ ਆਹ ਦੋਵੇਂ ਤਾਜ਼ੀਆਂ ਸੂਈਆਂ। ਮੁੱਲ ਨਿੱਕੇ ਨਿੱਕੇ ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਂ ਦੱਸ ਦੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ ਇਕਾਸੀ ਨੌਂ ਅਠਾਸੀ ਛਪੰਜਾ ਜ਼ੀਰੋ ਅੱਸੀ ਆ। ਭੈਣ ਭਰਾਵਾਂ ਨੂੰ ਬੇਨਤੀ ਆ ਵੀਰੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰਨੇ ਯਾਰ। ਚੈਨਲ ਸਬਸਕ੍ਰਾਈਬ ਕੀਤਾ ਉਹਨਾਂ ਨਵੀਂ ਵੀਡੀਓ ਆ ਜਾਂਦੀ ਮੂਹਰੇ, ਨਹੀਂ ਪੁਰਾਣੀਆਂ ਵੀਡੀਓ ਵੇਖ ਵੇਖ ਕੇ ਨਾਲ ਤਾਂ ਅਗਲਾ ਆਪਦਾ ਟਾਈਮ ਖਰਾਬ ਕਰਦਾ ਨਾ, ਬਾਹਲੇ ਲਾਉਂਦੇ ਆ ਬਾਈ।
ਹੂੰ ਪੁਰਾਣੀਆਂ ਵਾਲੇ ਫੋਨ ਲਾਈ ਜਾਂਦੇ ਆ।
ਮੁੜ ਕੇ ਕਹਿ ਦਿੰਦੇ ਵੀ ਤੁਸੀਂ ਤਰੀਕ ਬੋਲਿਆ ਕਰੋ ਵੀਡੀਓ ਦੇ ਉੱਤੇ, ਤਰੀਕ ਆਪਣੀ ਹਰੇਕ ਦੀ ਹੁੰਦੀ ਆ।
ਹੂੰ ਠੀਕ ਆ। ਹੂੰ ਹੂੰ ਹਾਂ
ਤਾਂ ਕਈ ਭੈਣ ਭਰਾਵਾਂ ਨੂੰ ਨਹੀਂ ਵੇਖਣੀ ਆਉਂਦੀ, ਚੱਲ ਉਹਨਾਂ ਦਾ ਕਸੂਰ ਤਾਂ ਹੈ ਨਹੀਂ ਐਵੇਂ ਆਪਾਂ ਕਹੀਏ।
ਹੂੰ ਇੱਧਰ ਲੱਗ ਪਗੇ
ਹਾਂ ਬਾਈ, ਇਧਰੋਂ ਲੱਗ ਗਿਆ,
ਆ। ਸਬਸਕ੍ਰਾਈਬ ਕੀਤਾ ਹੋਵੇ, ਫਿਰ ਨਾਲ ਦੀ ਨਾਲ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਉਂਦਾ ਰਹੇ।
ਨਵੀਂ ਪੂਰੀ ਆ ਜਾਂਦੀ ਆ ਬਾਈ।
ਹੂੰ
ਬਾਈ ਦੂਜੇ ਸੂਏ ਵਹਿੜ ਸੂਈ ਆ, ਪਰਸੋਂ ਵਹਿੜ ਸੂਈ ਆ ਇਹ, ਠੀਕ ਆ।
ਹਾਂ ਹੂੰ ਹੂੰ
ਮਗਰ ਬੱਚਾ ਵੱਡੇ ਬਾਈ, ਦੁੱਧ ਗਿਆਰਾਂ ਤੋਂ ਬਾਰਾਂ ਕਿਲੋ ਬੋਲਾ ਤਿਆਰ ਆ। ਭੈਣ ਭਰਾ ਦਸ ਕਿਲੋ ਮੰਨ ਕੇ ਜੋ ਮਰਜ਼ੀ ਆ ਜਾਣ ਬਾਈ।
ਕਿੰਨਾ ਕੁ ਪਿਆ ਜੂ?
ਦੁੱਧ ਬਾਈ ਪਿਛਲੇ ਸੂਏ ਅਗਲੇ ਨੇ ਉੱਨੀ ਕਿਲੋ ਕਿਹਾ, ਸਤਾਰਾਂ ਅਠਾਰਾਂ ਕਿਲੋ ਦਾ ਜਾਇਜ਼ ਆ, ਚਾਹੀਦਾ ਵੀ ਆ। ਵੱਡੀ ਆ ਵਹਿੜ, ਕੋਈ ਛੋਟੀ ਨਹੀਂ।
ਠੀਕ ਆ,
ਹਾਂ, ਥਣਾ ਥੁਣਾ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਾਰੰਟੀ ਆ ਬਾਈ।
ਕੱਢ ਬਾਹਰ। ਦੋਸਤੋ, ਪਰਸੋਂ ਦੀ ਸੂਈ ਆ, ਗਿਆਰਾਂ ਬਾਰਾਂ ਕਿਲੋ ਬੌਲਾ ਤਿਆਰ ਆ। ਤੁਸੀਂ ਦਸ ਕਿਲੋ ਮੰਨ ਕੇ ਹੀ ਬਾਈ ਕਹਿੰਦਾ ਆ ਜਿਓ। ਤੜਕੇ ਆਥਣੇ ਦੋ ਟਾਈਮ ਚਾਰ ਟਾਈਮ ਅਗਲਾ ਬੌਲਾ ਕੰਡੇ ਦੇ ਜੋਕ ਕੇ ਲੈ ਜੇ। ਜਿਹਤੋਂ ਲਈ ਆ ਬਾਈ ਕਹਿੰਦਾ, ਉਹ ਕਹਿੰਦੇ ਉੱਨੀ ਵੀਹ ਕਿਲੋ ਦੁੱਧ ਅਸੀਂ ਚੋਇਆ, ਪਰ ਬਾਈ ਕਹਿੰਦਾ ਤੁਸੀਂ ਸਤਾਰਾਂ ਅਠਾਰਾਂ ਮੰਨ ਕੇ, ਸੋਲਾਂ ਸਤਾਰਾਂ ਅਠਾਰਾਂ ਮੰਨ ਕੇ ਸੌਦਾ ਕਰ ਲਿਓ। ਇਹ ਸੋਲਾਂ ਵੀ ਪਿਆ ਸਕਦੀ ਆ ਖੁੱਲਾ, ਇਹ ਅਠਾਰਾਂ ਵੀ ਪਿਆ ਸਕਦੀ ਆ।
ਮਾੜੇ
ਥੋੜਾ ਜਿਹਾ ਕੈਮਰੇ ਕਰਕੇ ਬਾਈ ਕਹਿੰਦਾ ਡਰਦੀ ਆ।
ਇਹਦੇ ਮਾੜੇ ਆ ਬਾਈ ਦਾਗ ਆ, ਦੱਸ ਦਿਓ ਬਾਈ।
ਹਾਂ ਦੋਸਤੋ, ਇਹਦੇ ਦਾਗ ਜੇ ਹੈਗੇ ਆ, ਉਸ ਤੁਹਾਨੂੰ ਪਤਾ ਹੀ ਆ ਪਿੱਛੇ ਜਿਹੜਾ ਪਸ਼ੂਆਂ ਤੇ ਮਾੜਾ ਸਮਾਂ, ਮਾੜਾ ਦੌਰ ਆਇਆ ਸੀ। ਪਸ਼ੂਆਂ ਤੇ ਕਾਹਦਾ, ਬੰਦਿਆਂ ਤੇ ਵੀ ਆਇਆ ਹੀ ਸੀਗਾ, ਕਿਉਂਕਿ ਜੇ ਕਿਸੇ ਦਾ ਪਸ਼ੂ ਢਿੱਲਾ ਤੇ ਘਰ ਦੇ ਜੀਆਂ ਨੂੰ ਸਾਰਿਆਂ ਨੂੰ ਪਰੇਸ਼ਾਨੀ ਆਉਂਦੀ ਆ, ਤੇ ਉਹਦਾ ਸਮਾਂ ਹੀ ਬਾਹਲਾ ਮਾੜਾ ਸੀ। ਕਿਸੇ ਦੇ ਦੋ ਪਸ਼ੂ ਮਰ ਗਏ, ਕਿਸੇ ਦੇ ਚਾਰ ਮਰ ਗਏ, ਬਹੁਤ ਔਖਾ ਟਾਈਮ ਸੀ ਉਹ। ਤੇ ਉਹ ਟਾਈਮ 'ਚ ਇਹਦੇ ਵੀ ਉਹ ਬਿਮਾਰੀ ਸੀਗੀ, ਤੇ ਉਹ ਤਾਂ ਹੁਣ ਚਲੋ ਬਿਮਾਰੀ ਤਾਂ ਚਲੀ ਗਈ ਆ, ਪਰ ਉਹਦੇ ਧੱਫੜ ਜ਼ਰੂਰ ਆ, ਕਿਉਂਕਿ ਧੱਫੜ ਵੱਧ ਹੋ ਗਈ ਸੀ। ਆ ਨਿਸ਼ਾਨ ਤੁਹਾਨੂੰ ਉਵੇਂ ਹੀ ਦੀਂਦੇ ਹੋਣੇ ਆ, ਕਿਉਂਕਿ ਵਾਲ ਝੜ ਗਏ ਸੀਗੇ। ਪਰ ਹੁਣ ਡਰਨ ਵਾਲੀ ਕੋਈ ਲੋੜ ਨਹੀਂ, ਕਿਉਂਕਿ ਜਿਹੜਾ ਮਾੜਾ ਸਮਾਂ ਕਾਲਾ ਦੌਰ ਆਇਆ ਸੀ ਉਹ ਆ ਕੇ ਚਲਿਆ ਗਿਆ। ਹੌਲੀ ਹੌਲੀ ਆ ਇਹਦੇ ਦਾਗਾਂ ਵਾਲੇ ਥਾਂ ਵਾਲ ਆ ਜਾਣੇ ਆ ਤੇ ਸਾਫ਼ ਹੋ ਜਾਣੀ ਆ।
ਬਾਕੀ ਜੇ ਕੋਈ ਜ਼ਖਮ ਹੋਇਆ ਬਾਈ ਆਪਾਂ ਗਾਂ ਫਰੀ ਦੇ ਦਾਂਗੇ।
ਠੀਕ ਹੈ
ਹਾਂ, ਕੋਈ ਜ਼ਖਮ ਨਹੀਂ, ਦਾ ਕੱਲੇ ਦਾਗ ਆ।
ਦੋਸਤੋ, ਜ਼ਖਮ ਵਾਲਾ ਤਾਂ ਹੁਣ ਟਾਈਮ ਹੀ ਆਣੀ, ਤੁਹਾਨੂੰ ਪਤਾ ਹੀ, ਸਾਰਿਆਂ ਨੂੰ ਪਤਾ ਕਿ ਲੰਪੀ ਸਕਿਨ ਜਿਹੜੀ ਬਿਮਾਰੀ ਸੀਗੀ ਉਹਦੇ ਨਾਲ ਜ਼ਖਮ ਹੋ ਗਏ ਸੀ, ਜਿੱਥੇ ਜ਼ਖਮ ਹੋ ਗਿਆ ਉੱਥੇ ਵਾਲ ਝੜ ਜਾਂਦੇ ਆ ਤੇ ਉਹ ਤਾਂ ਡੱਬ ਜੇ ਦੀਂਦੇ ਆ। ਪਰ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਕੀ ਕਹਿੰਦੇ ਆ, ਇਹ ਦਾਗ ਕੀ ਕਹਿੰਦੇ ਆ? ਜਾਇਜ਼ ਜਿਹਾ ਮੁੱਲ ਦੱਸ, ਉਧਰਲਾ ਵੀ ਤੇ ਉਧਰਲਾ ਵੀ।
ਬਾਈ ਜੇ ਤਾਂ ਦਾਗ ਨਾ ਹੁੰਦੇ ਤਾਂ ਵੈੜ ਸੱਠ ਬਾਹਠ ਹਜ਼ਾਰ ਰੁਪਏ ਦੀ ਸੀ।
ਹੂੰ ਜਮਾਂ ਜਾਇਜ਼।
ਜੇ ਅੱਜ ਮਾਨਤਾਨ ਕਰਾਉਣਾ ਬਾਈ, ਹਾਂ ਮਾਨਤਾਨ ਕਰਾਉਣਾ ਪਚਵੰਜਾ ਚੋਂ ਕਰਾਂਗੇ ਜਮਾ ਜੈਸ ਨੂੰ, ਜਿਹੜਾ ਲੈਣਾ ਉਹ ਸੰਤਾਲੀ ਹਜ਼ਾਰ ਰੁਪਈਆ ਬਾਈ।
ਲਓ ਜੀ, ਉਹ ਫਿਰ ਮੈਂ ਦੁੱਧ ਪੀਣ ਵਾਲੀ ਗੱਲ ਤਾਂ ਹੀ ਕੀਤੀ ਆ, ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਆ ਦਾਗ ਜੇ ਕੀ ਕਹਿੰਦੇ ਆ।
ਹਾਂ
ਜੇ ਦਾਗ ਜੇ ਨਾ ਹੁੰਦੇ ਫਿਰ ਸੰਤਾਲੀ ਹਜ਼ਾਰ ਦੀ ਕਿਹਨੇ ਦੇਣੀ ਸੀ? ਜਮਾਂ ਜਾਇਜ਼ ਮੁੱਲ, ਬਿਲਕੁਲ ਸਸਤੇ ਮੁੱਲ ਦੀ ਤਾਜੀ ਸੂਈ ਵੈੜ, ਗਿਆਰਾਂ ਬਾਰਾਂ ਕਿਲੋ ਬੌਲਾ ਤਿਆਰ ਆ, ਸੋਲਾਂ ਸਤਾਰਾਂ ਅਠਾਰਾਂ ਦੇ ਵਿੱਚ ਵਿੱਚ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਪੰਤਾਲੀ ਸੰਤਾਲੀ ਹਜ਼ਾਰ ਦੀ ਕਿਹਨੇ ਦੇਣੀ ਆ? ਦੋ ਨੰਬਰ ਤੇ ਆ।
ਵੀਰੇ ਇਹਦੇ ਮਗਰ ਵੱਛੀ ਆ, ਪਰਸੋਂ ਵੈੜ ਇਹ ਸੂਈ ਆ, ਇਹ ਦੋ ਘੰਟੇ ਪਹਿਲਾਂ ਸੂਈ ਸੀ, ਹਾਂ ਉਹ ਦੋ ਘੰਟੇ ਬਾਅਦ ਚੋਂ ਸੂਈ ਆ।
ਹੂੰ ਉਹ ਵੱਛਾ ਤੇ ਆ ਵੱਛੀ ਆ।
ਇਹਦੇ ਥੱਲੇ ਬਾਈ ਨੌ ਤੋਂ ਦਸ ਕਿਲੋ ਬੋਲਾ ਤਿਆਰ ਆ, ਅੱਠ ਕਿਲੋ ਕੋਈ ਭੈਣ ਭਰਾ ਮੰਨ ਕੇ ਆ ਜੇ, ਠੀਕ ਆ।
ਸਹੀ ਆ,
ਰੀਜਨਲ ਪੰਜਾਬ ਵਾਲੀ ਵੱਡੀ ਜਰਸੀ ਆ, ਕੋਈ ਛੋਟੀ ਨਾ ਸਮਝ ਲੈ।
ਠੀਕ ਆ,
ਇਹਦੇ ਅਹਿਮਦ ਬਾਈ ਕਬੈਣੀ ਵਾਲੇ ਮੂਹਰਲੇ ਥਾਂ ਚੋਂ ਨਾ ਧਾਰਾਂ ਘੱਟ ਆਉਂਦੀਆਂ, ਕੋਈ ਭੈਣ ਭਰਾ ਅੱਧਾ ਹੀ ਮੰਨ ਲਵੇ, ਅੱਧਾ ਹੈ ਨਹੀਂ ਧਾਰਾਂ ਪੰਜਾਂ ਸੱਤਾਂ ਦਾ ਹੀ ਫਰਕ ਆ, ਆਪਾਂ ਅੱਧਾ ਕਹਿ ਕੇ ਦਵਾਂਗੇ।
ਠੀਕ ਆ, ਠੀਕ ਆ। ਹੂੰ ਕਿੰਨਾ ਕੁ ਦੁੱਧ ਦੇ ਦੂ?
ਦੁੱਧ ਬਾਈ ਮਾਲਕਾਂ ਨੇ ਤਾਂ ਇਹਦਾ ਵੀ ਸਤਾਰਾਂ ਅਠਾਰਾਂ ਕਿਹਾ, ਤੇ ਜਿਹੜੇ ਹਿਸਾਬ ਨਾਲ ਵੈੜ ਦੀ ਸਟਾਰਟਿੰਗ ਆ ਪੰਦਰਾਂ ਸੋਲਾਂ ਸਤਾਰਾਂ ਵੀ ਦੇ ਸਕਦੀ ਆ ਸੇਵਾ।
ਹੂੰ ਜਾਇਜ਼ ਜਿਹਾ ਮੁੱਲ,
ਬਾਈ ਜੇ ਤਾਂ ਥਣ ਸਹੀ ਹੁੰਦਾ ਤਾਂ ਆਪਾਂ ਇਹਦਾ ਵੀ ਪਚਵੰਜਾ ਹੀ ਕਹਿਣਾ ਸੀ। ਅੱਜ ਇਹਦੀ ਜਮਾ ਜੈਸ ਨੂੰ ਆ ਸੌ ਛੋੜ ਕਰਦੇ ਆ ਉਨਤਾਲੀ ਹਜ਼ਾਰ ਤੋਂ।
ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ।
ਹਾਂ
ਦੋ ਨੰਬਰ ਜਰਸੀ ਆ ਵੀ ਪਰਸੋਂ ਸੂਈ ਆ, ਆ ਵੀ ਪਰਸੋਂ ਸੂਈ ਆ, ਆ ਦੋ ਘੰਟੇ ਮਗਰੋਂ ਸੂਈ ਆ, ਦੋ ਘੰਟੇ ਪਹਿਲਾਂ ਸੂਪੀ ਆ। ਨੌ ਦਸ ਕਿਲੋ ਬੌਲਾ ਇਹਦੇ ਥੱਲੇ। ਬਾਈ ਕਹਿੰਦਾ ਇਹਦਾ ਵੀ ਘੱਟ ਹੀ ਮੰਨ ਲਓ ਕਿਲੋ ਦੋ ਕਿਲੋ, ਅੱਠ ਕਿਲੋ ਮੰਨ ਕੇ ਆਇਓ, ਕੰਡੇ ਤੇ ਜੋਖ ਲਿਓ। ਇੱਕ ਨੰਬਰ ਥੱਲੇ ਗਿਆਰਾਂ ਬਾਰਾਂ ਕਿਲੋ ਆ, ਉਹਦਾ ਬਾਈ ਕਹਿੰਦਾ ਭਾਵੇਂ ਤੁਸੀਂ ਦਸ ਹੀ ਮੰਨ ਕੇ ਆ ਜਾਓ। ਤਾਜੀ ਸੂਈ ਜਰਸੀ, ਮਗਰੇ ਦੇ ਵੱਛੀ ਆ, ਦੁੱਧ ਪੰਦਰਾਂ ਸੋਲਾਂ ਸਤਾਰਾਂ ਇੱਥੇ ਆਸੇ-ਪਾਸੇ ਖੁੱਲਾ ਪਿਆ ਜੂ। ਗੁਲਾਬੀ ਥਣ, ਹੱਥ ਚਵਾਈ ਵਾਲੇ, ਸੀਲ ਸਾਊ ਪੂਰੀ ਆ। ਦੇ ਦੇਣੀ ਆ ਹਜ਼ਾਰ ਘੱਟ ਚਾਲੀ ਦੀ।
ਚਾਲੀ ਦੀ ਬਾਈ।
ਮੁੱਲ ਬਾਈ ਕਹਿੰਦਾ ਇਹਦਾ ਵੀ ਭਾਵੇਂ ਪੰਜਾਹ ਤੇ ਪੰਜ ਪਚਵੰਜਾ ਕਰਾ ਲਓ, ਪਰ ਦੇ ਦੇਣੀ ਆ ਹਜ਼ਾਰ ਘੱਟ ਚਾਲੀ ਹਜ਼ਾਰ ਦੀ, ਉਨਤਾਲੀ ਹਜ਼ਾਰ ਦੀ। ਕਬਹਿਣੀ ਵਾਲਾ ਜਿਹੜਾ ਮੂਹਰਲਾ ਥਣ ਆ ਉਹਦੇ 'ਚ ਪੰਜ ਸੱਤ ਧਾਰਾਂ ਬਾਈ ਕਹਿੰਦਾ ਘੱਟ ਆ, ਤੁਸੀਂ ਅੱਧਾ ਹੀ ਮੰਨ ਲਓ, ਪਰ ਅੱਧਾ ਬਾਈ ਕਹਿੰਦਾ ਹੈ ਨਹੀਂ, ਪਰ ਤੁਸੀਂ ਅੱਧਾ ਮੰਨ ਕੇ ਆ ਜਾਓ, ਕੋਈ ਗੱਲ ਨਹੀਂ। ਆ ਮੂਹਰਲਾ ਥਣ 'ਚ ਪੰਜ ਸੱਤ ਧਾਰਾਂ ਘੱਟ ਆ, ਹਜ਼ਾਰ ਘੱਟ ਚਾਲੀ ਦੀ ਦੇ ਦੇਣੀ ਆ। ਨਿੱਕੇ ਨਿੱਕੇ ਮੁੱਲ ਆ ਦੇ ਦੇਣੀ ਆ ਸੰਤਾਲੀ ਹਜ਼ਾਰ ਦੀ, ਆ ਦੇ ਦੇਣੀ ਆ ਹਜ਼ਾਰ ਘੱਟ ਚਾਲੀ ਦੀ। ਵਜਨ ਬਹੁਤ ਆ ਜਰਸੀ। ਤਿੰਨ ਨੰਬਰ ਤੇ ਆ ਜਾ।
ਇਹ ਵੀਰੇ ਆਪਾਂ ਪਿਛਲੇ ਸੂਏ ਲਿਆਂਦੀ ਸੀ ਗੱਭਣ ਵੈੜ, ਘਰੇ ਸੂਈ ਆ ਕੇ ਘਰੇ ਚੋਈ ਆ, ਠੀਕ ਆ।
ਹਾਂ
ਕੱਲ ਚੈੱਕ ਕਰਾਈ ਆ, ਢਾਈਆਂ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ
ਇਹ ਤਿਲ ਆ ਵੀਰੇ ਇੱਕ ਥਣੋਂ, ਠੀਕ ਆ।
ਠੀਕ ਹੈ।
ਦੁੱਧ ਹੈਗਾ ਚੌਦਾਂ ਕਿਲੋ ਅਹਿਮਦ ਬਾਈ ਹੁਣ ਤਿਆਰ ਜਮਾ, ਭੈਣ ਭਰਾ ਬਾਰਾਂ ਮੰਨ ਕੇ ਆ ਜਾਣ, ਭਲਾ ਚਾਰ ਡੰਗ ਚੋ ਲੈਣ।
ਹੂੰ ਕਿੰਨੇ ਦੀ?
ਇਹ ਬਾਈ ਜੈਸ ਨੂੰ ਹੀ ਆ, ਤੇਤੀ ਹਜ਼ਾਰ ਦੀ ਦੇਣੀ ਆ।
ਤੇਤੀ ਹਜ਼ਾਰ ਦੀ ਦੇ ਦੇਣੀ ਆ। ਪਿਛਲੇ ਸੂਏ ਬਾਈ ਕਹਿੰਦਾ ਮੈਂ ਇਹ ਵਹਿੜ ਲਈ ਸੀ, ਘਰੇ ਦੁੱਧ ਤੇ ਵਹਿੜ ਲਾਈ ਵੀ ਸੀ, ਉਹ ਗੁੱਠ 'ਚ ਖੜੀ ਹੁੰਦੀ ਆ, ਤੁਸੀਂ ਸਾਰੀਆਂ ਵੀਡੀਓ 'ਚ ਵੇਖੀ ਹੋਣੀ ਆ। ਆ ਕਬਹਿਣੀ ਵਾਲੇ ਮੂਹਰਲੇ ਥਣ ਤੋਂ ਤਿਲ ਆ, ਤਿੰਨਾਂ ਥਣਾਂ 'ਚ ਚੌਦਾਂ ਕਿਲੋ ਦੁੱਧ ਆ, ਬਾਰਾਂ ਕਿਲੋ ਮੰਨ ਕੇ ਬਾਈ ਕਹਿੰਦਾ ਭਾਵੇਂ ਦਸ ਟਾਈਮ ਚੋ ਕੇ ਲੈ ਜਾਓ। ਤੋਰੇ ਤੂਰੇ ਦੀ ਓਕੇ ਆ, ਵਹਿੜ ਆਂਗਾ, ਇਹ ਕਿਹੜਾ ਕੋਈ ਗਾਂ ਬੁੱਢੀ ਆ ਜਿਹੜੀ ਡਿੱਗਦੀ ਏ ਜਾਵੇ, ਵਹਿੜ ਆ।
ਬਾਈ ਐਰ ਸ਼ਹਿਰ ਆ ਪਿਓਰ ਤੇ ਸਮੀ ਬੜੀ ਆ।
ਹੂੰ ਆ ਤੋਰਾ ਤੂਰਾ ਵੇਖ ਲਓ, ਘੋੜੀ ਵਾਂਗੂ ਜਾਂਦੀ ਆ। ਚੌਦਾਂ ਕਿਲੋ ਦੁੱਧ ਆ, ਤਾਜੀ ਸੂਈ ਵਹਿੜ ਜਿੰਨਾ ਦੁੱਧ ਆ, ਭੱਜੀ ਜਾਂਦੀ ਆ। ਹਣੀ ਤਾਂ ਉਹਨੂੰ ਪਤਾ ਲੱਗ ਗਿਆ ਕਿ ਮੈਨੂੰ ਬੁੱਢੀ ਕਹਿੰਦੇ ਆ, ਮੈਂ ਭੱਜ ਕੇ ਵਿਖਾਵਾਂ, ਹਣੀ ਤਾਂ ਤਾਂ ਹੀ ਭੱਜ ਪਈ ਆ ਕਿ ਤੁਸੀਂ ਬੁੱਢੀ ਕਹਿੰਦੇ ਆ, ਮੈਂ ਤਾਂ ਘੋੜੀ ਵਾਂਗੂ ਜਾਨੀ ਆ, ਤੇ ਤਾਂ ਹੀ ਭੱਜ ਪਈ ਉਹ। ਬਾਰਾਂ ਕਿਲੋ ਕੰਡੇ ਤੇ ਜੋਖ ਲਓ, ਦੋ ਕਿਲੋ ਘੱਟ ਮੰਨ ਕੇ ਆਓ। ਸਾਰੇ ਪਸ਼ੂਆਂ ਦਾ ਦੋ ਦੋ ਕਿਲੋ ਦੁੱਧ ਘੱਟ ਦੱਸਿਆ ਬਾਈ ਨੇ। ਢਾਈਆਂ ਦੀ ਗੱਭਣ ਆ, ਤੇਤੀ ਹਜ਼ਾਰ ਦੀ ਦੇ ਦੇਣੀ ਆ, ਤੀਹ ਤੇ ਤਿੰਨ ਤੇਤੀ ਹਜ਼ਾਰ। ਆਹ ਥਣ ਤੋਂ ਤਿਲ ਹੈ, ਕਬਹਿਣੀ ਵਾਲੇ ਮੂਹਰਲੇ ਥਣ ਤੋਂ, ਦੂਜੇ ਤਿੰਨਾਂ ਥਣਾਂ 'ਚ ਚੌਦਾਂ ਕਿਲੋ ਦੁੱਧ ਆ। ਜੇ ਕਿਤੇ ਚੌਥਾ ਥਣ ਵੀ ਚੱਲਦਾ ਹੁੰਦਾ, ਸਤਾਰਾਂ ਅਠਾਰਾਂ ਕਿਲੋ ਦੁੱਧ ਵਾਲੀ ਵਹਿੜ ਸੀ।
ਇਹ ਤਾਂ ਬਾਈ ਪਸ਼ੂ ਪਸ਼ੂ ਲਿਆਉਣ ਕਾਰਨ ਜਨਾ ਗੌਰ ਨਹੀਂ ਹੋਈ ਵੈੜ ਨੇ, ਸੱਜਰ ਸੂਈ ਨੇ ਆਪਣੇ ਘਰੇ ਉੱਨੀ ਵੀਹ ਕਿਲੋ ਦੁੱਧ ਦੇਈ ਗਈ ਆ ਇਹ।
ਠੀਕ ਹੈ,
ਹਾਂ, ਥੋੜਾ ਜਿਹਾ ਟੀਕਾ ਟੂਕਾ ਭਰਾਉਣ 'ਚ ਲੇਟ ਹੋ ਗਏ, ਗੌਰ ਨਹੀਂ ਹੋਈ।
ਠੀਕ ਹੈ।
ਹਾਂ।
ਟੀਕਾ ਭਰਾਉਣ 'ਚ ਬਾਈ ਕਹਿੰਦਾ ਲੇਟ ਹੋ ਗਏ ਆ। ਚੌਦਾਂ ਕਿਲੋ ਦੁੱਧ ਹੈ, ਢਾਈਆਂ ਦੀ ਗੱਭਣ ਆ, ਤੇਤੀ ਹਜ਼ਾਰ ਦੀ। ਇਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਬੌਲੀ ਆ, ਸੰਤਾਲੀ ਹਜ਼ਾਰ ਦੀ। ਸੋਲਾਂ ਸਤਾਰਾਂ ਕਿਲੋ ਦੁੱਧ ਪਿਆ ਜੋ, ਹੋ ਸਕਦਾ ਅਠਾਰਾਂ ਪਿਆ। ਜਿਹਦੇ ਥੱਲੇ ਨੌ ਦਸ ਕਿਲੋ ਬੌਲੀ ਆ, ਹਜ਼ਾਰ ਘੱਟ ਚਾਲੀ ਦੀ। ਪੰਦਰਾਂ ਸੋਲਾਂ ਕਿਲੋ ਖੁੱਲਾ ਦੁੱਧ ਪਿਆ ਜੀ। ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।